ਮੈਂ DC ਸਾਹਿਬ, ਤੁਸੀਂ ਟੈਲੀਫੋਨ ਚੁੱਕਣ ਦੀ ਕੋਸ਼ਿਸ਼ ਨਹੀਂ ਕਰਦੇ ਕਿ ਇੰਨੀ ਕਿਹੜੀ ਗੱਲ। ਉੱਥੇ ਗੱਲ ਚੱਲ ਪਈ ਕਿ ਜੀ ਨਹੀਂ ਜੀ, ਅਸੀਂ ਠੀਕ ਕਰ ਰਹੇ। ਮੈਂ ਜਿਹਦਾ ਮਤਲਬ ਤੁਸੀਂ ਇਨਸਾਫ ਨਹੀਂ ਦੇਣਾ। ਮੂੰਹ ਵੱਲ ਵੇਖੀ ਜਾ। ਮੈਂ ਫਿਰ ਜਾਈਏ? ਕਹਿੰਦਾ ਜਾਓ ਜੀ, ਮੈਂ ਵੀ ਸਰਕਾਰੀ ਕੰਮ ਕਰਨੇ। ਯਾਰ, ਇਹ ਹੁੰਦਾ, ਇਹ ਦਾ ਐਟੀਟਿਊਡ। ਉਹ ਕਹਿੰਦਾ ਜੀ ਤੁਹਾਡਾ ਦਫ਼ਤਰ ਆ। ਇਹ ਮੈਂ ਸਪੀਕਰ ਲੋਕ ਸਭਾ ਦੇ ਕੋਲ ਇਹਦੀ ਕੰਪਲੇਂਟ ਪਾਈ ਹੈ ਔਰ ਉੱਥੇ ਮੈਂ ਹੁਣ ਆਪ ਦੇਣ ਜਾ ਰਿਹਾ ਸਪੀਕਰ ਸਾਹਿਬ ਨੂੰ।
ਕੋਈ ਤੁਹਾਨੂੰ ਵੀ ਨੋਟਿਸ ਭੇਜਿਆ ਗਿਆ ਸ਼ਹਿਰ ਤੁਹਾਨੂੰ ਕੋਈ DC ਵੱਲੋਂ ਨੋਟਿਸ ਭੇਜਿਆ?
ਮੈਨੂੰ ਕੋਈ DC ਭੇਜੇ ਤੇ ਉਹਦਾ ਜਵਾਬ ਦਊਂਗਾ। DC ਨੇ ਕੀ ਨੋਟਿਸ ਭੇਜਣਾ ਸੀ? DC ਨੇ ਸੌਰੀ ਫੀਲ ਕੀਤੀ ਸੀ ਤੇ ਇਹ ਜ਼ਰੂਰ ਕਿਹਾ ਕਿ ਜਦੋਂ ਉਹਨੇ ਕਿਹਾ, ਉੱਥੇ ਅਸੀਂ ਕਿਹਾ ਕਿ you are a public servant, ਅਸੀਂ ਪਬਲਿਕ ਰਿਪਰੈਜ਼ੈਂਟੇਟਿਵ ਹਾਂ, ਕਿਸੇ ਦੇ ਬਾਪ ਦਾ ਆਫਿਸ ਨਹੀਂ, ਕਿਸੇ ਪਿਓ ਦਾ ਆਫਿਸ ਨਹੀਂ। ਇਹ ਕਈ DC ਆਉਣਗੇ ਤੇ ਕਈ ਜਾਣਗੇ, ਇਹ DC ਦਾ ਆਫਿਸ ਇਹੀ ਰਹੇਗਾ, ਇਹ ਪਬਲਿਕ ਲਈ ਖੁੱਲਿਆ ਰਹੇਗਾ। ਇਹਦੇ ਕੋਲ ਟਾਈਮ ਬਰਿੰਦਰ ਪਾੜਾ ਨੇ ਕਿਹਾ ਤੇ ਅਸੀਂ 12 ਵਜੇ ਤੁਹਾਡੇ ਆਫਿਸ 'ਚ ਸੁਖਜਿੰਦਰ ਸਿੰਘ ਰੰਧਾਵਾ, ਉਹ Partap Bajwa, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਬਰਿੰਦਰ ਸਿੰਘ ਪਾੜਾ ਆਵਾਂਗੇ। DC ਪਹੁੰਚਿਆ ਨਹੀਂ, ਅਸੀਂ ADC ਕੋਲ ਜਾ ਕੇ ਬੈਠੇ। ADC ਨੇ ਟੈਲੀਫੋਨ ਕੀਤਾ ਕਿ ਜੀ ਇਹ ਕੋਲ ਬੈਠਾ ਤੇ 20-25 ਮਿੰਟ ਬਾਅਦ ਆਇਆ। ਇਹਦੇ 'ਚ ਵੀ ਇਹਨੇ ਤੋਹੀਨ ਕੀਤੀ ਸਾਡੀ ਸਾਰਿਆਂ ਦੀ। ਅਸੀਂ ਪਰਸੋਂ ਇਸੇ DC ਨੂੰ ਮੈਂ ਤੇ ਪ੍ਰਤਾਪ ਬਾਜਵੇ ਨੇ ਦੋ ਦੋ ਵਾਰੀ ਟੈਲੀਫੋਨ ਕੀਤੇ ਕਿ ਐਕਸੀਡੈਂਟ ਹੋ ਗਿਆ, ਜਿਹੜਾ ਕੱਲ ਬੱਸ ਐਕਸੀਡੈਂਟ ਹੋਇਆ ਪਰਸੋਂ ਕਾਦੀਆਂ ਰੋਡ ਤੇ। ਅਸੀਂ ਉਹਦੇ ਲਈ ਕੀਤਾ ਕਿ DC ਸਾਹਿਬ, ਇਹਨਾਂ ਦੇ ਇਲਾਜ ਦਾ ਕੀ ਇੰਤਜ਼ਾਮ ਕਰ ਰਹੇ ਹੋ ਸਿਵਲ ਹਸਪੀਟਲ 'ਚ? ਉੱਥੇ ਸਿਵਲ ਸਰਜਨ ਬੈਠਾ, ਉੱਥੇ SMO ਬੈਠਾ, ਉੱਥੇ ਸਾਰੀ ਪ੍ਰੈਸ ਬੈਠੀ ਹੈ। ਮੇਰੇ ਖਿਆਲ ਤੁਸੀਂ ਵੀ ਸੀਗੇ, ਤੁਹਾਡੇ ਸਾਹਮਣੇ ਕੀਤਾ DC ਨੂੰ ਅਸੀਂ ਟੈਲੀਫੋਨ। ਉੱਥੇ ਅਸੀਂ ਇਹਨੂੰ ਟੈਲੀਫੋਨ, DC ਨੇ ਸਾਡੇ ਦੋਨਾਂ ਦਾ ਟੈਲੀਫੋਨ ਚੁੱਕਣ ਦੀ ਜ਼ਹਿਮਤ ਨਹੀਂ ਕੀਤੀ, ਇਹਨੇ ਕੀਤਾ ਹੀ ਨਹੀਂ। ਉਹਦੇ ਬਾਅਦ ਚੀਫ ਸੈਕਟਰੀ ਸਾਹਿਬ ਨੂੰ ਕੀਤਾ, ਉਹਨਾਂ ਦਾ ਧੰਨਵਾਦ, ਉਹਨਾਂ ਟੈਲੀਫੋਨ ਚੁੱਕਿਆ। ਉਹਨਾਂ ਨੇ ਕਿਹਾ ਕਿ ਮੈਂ ਹੁਣੇ ਆਰਡਰ ਪਾਸ ਕਰਨ ਲੱਗਾ ਤੇ ਉਹਨਾਂ ਨੂੰ ਪੇਸ਼ੈਂਟ ਜਿਹੜੇ ਨੇ ਇਮੀਡੀਏਟਲੀ ਕੀਤਾ, ਉਹਨਾਂ ਦਾ thanks ਕਰਦੇ ਹਾਂ। ਉਹਦੇ ਬਾਅਦ ਸਰਦਾਰ partap singh bajwa ਨੇ ਪ੍ਰੈਸ ਦੇ ਸਾਹਮਣੇ ਤੇ ਉਹਨਾਂ ਨੂੰ ਹੈਲਥ ਮਿਨਿਸਟਰ ਸਾਹਿਬ ਨੂੰ ਕੀਤਾ। ਉਹਨਾਂ ਦੇ 2 ਮਿੰਟ ਬਾਅਦ ਹੀ ਉਹਨਾਂ ਰੁਪਈਏ ਕਹਿੰਦਾ ਲਓ ਜੀ ਗੱਲ ਕਰੋ। ਉਹਨਾਂ ਨਾਲ ਗੱਲ ਹੋਈ, ਉਹਨਾਂ ਸਾਰੇ ਹੀ ਉਹ ਚੀਜ਼ ਕੀਤੀ, ਪਰ ਇਸ DC ਨੇ ਜਿੱਥੇ ਐਕਸੀਡੈਂਟ ਹੋਇਆ, ਇਹ DC ਨੇ ਨਹੀਂ ਕੀਤਾ ਕਿ ਮੈਂ ਇੱਕ MP ਤੇ ਇੱਕ LOP ਉਹਨੂੰ ਕਰ। ਇੱਕ ਵਾਰੀ ਨਹੀਂ ਹੋਇਆ, ਇਹਨੇ ਕਈ ਵਾਰੀ ਸਾਡੇ ਟੈਲੀਫੋਨ ਪਰਸੋਂ ਕੀਤਾ, ਪਰਸੋਂ ਨਹੀਂ ਚੁੱਕਿਆ। ਮੈਂ ਕੱਲ ਕਿਹਾ, ਮੈਂ DC ਸਾਹਿਬ, ਤੁਸੀਂ ਟੈਲੀਫੋਨ ਚੁੱਕਣ ਦੀ ਕੋਸ਼ਿਸ਼ ਨਹੀਂ ਕਰਦੇ ਕਿ ਇੰਨੀ ਕਿਹੜੀ ਗੱਲ। ਉੱਥੇ ਗੱਲ ਚੱਲ ਪਈ ਕਿ ਜੀ ਨਹੀਂ ਜੀ, ਅਸੀਂ ਠੀਕ ਕਰ ਰਹੇ। ਮੈਂ ਜਿਹਦਾ ਮਤਲਬ ਤੁਸੀਂ ਇਨਸਾਫ ਨਹੀਂ ਦੇਣਾ।
ਮੂੰਹ ਵੱਲ ਵੇਖੀ ਜਾ। ਮੈਂ ਫਿਰ ਜਾਈਏ? ਕਹਿੰਦਾ ਜਾਓ ਜੀ, ਮੈਂ ਵੀ ਸਰਕਾਰੀ ਕੰਮ ਕਰਨੇ। ਯਾਰ ਇਹ ਹੁੰਦਾ, ਇਹ ਦਾ ਐਟੀਟਿਊਡ। ਉਹ ਕਹਿੰਦਾ ਜੀ ਤੁਹਾਡਾ ਦਫ਼ਤਰ ਆ। ਇਹ ਮੈਂ ਸਪੀਕਰ ਲੋਕ ਸਭਾ ਦੇ ਕੋਲ ਇਹਦੀ ਕੰਪਲੇਂਟ ਪਾਈ ਹੈ ਔਰ ਉੱਥੇ ਮੈਂ ਹੁਣ ਆਪ ਦੇਣ ਜਾ ਰਿਹਾ ਸਪੀਕਰ ਸਾਹਿਬ ਨੂੰ।
ਕੋਈ ਤੁਹਾਨੂੰ ਵੀ ਨੋਟਿਸ ਭੇਜਿਆ ਗਿਆ ਸ਼ਹਿਰ ਤੁਹਾਨੂੰ ਕੋਈ DC ਵੱਲੋਂ ਨੋਟਿਸ ਭੇਜਿਆ?
ਮੈਨੂੰ ਕੋਈ DC ਭੇਜੇ ਤੇ ਉਹਦਾ ਜਵਾਬ ਦਊਂਗਾ। DC ਨੇ ਕੀ ਨੋਟਿਸ ਭੇਜਣਾ ਸੀ? DC ਨੇ ਸੌਰੀ ਫੀਲ ਕੀਤੀ ਸੀ।
ਪਰ ਤੁਹਾਡਾ ਤੇ ਪ੍ਰੋਟੋਕਾਲ ਅਫਸਰ DC ਹੈ ਨਾ, DC ਨੂੰ ਤੇ ਤੁਹਾਡੀ ਹਰ ਗੱਲ ਸੁਣਨੀ ਚਾਹੀਦੀ ਹੈ।
ਨਹੀਂ, DC MP ਜਿਹੜਾ ਉਹ ਦਿਸ਼ਾ ਕਮੇਟੀ ਦਾ ਚੇਅਰਮੈਨ ਹੁੰਦਾ।
ਸਰ, ਹਾਂ, ਉਹੀ ਗੱਲ ਕਰ, ਦਿਸ਼ਾ ਕਮੇਟੀ ਵਾਲੀ ਮੀਟਿੰਗ ਜਿਸ ਦਿਨ ਤੁਸੀਂ ਦੱਸ ਰਹੇ, ਉਦੋਂ ਵੀ ਇਹਨੇ ਪ੍ਰੋਟੋਕੋਲ ਨਹੀਂ ਫੋਲੋ ਕੀਤਾ।
ਉਹ ਉਸ ਦਿਨ ਵੀ ਇਹਨੇ ਪ੍ਰੋਟੋਕੋਲ ਤੋੜਿਆ।
ਹਾਂ, ਤੇ ਉਸ ਦਿਨ ਵੀ
ਦਿਸ਼ਾ ਤੁਸੀਂ ਇੱਥੇ ਗੁਰਜੀਤ ਸਿੰਘ ਔਜਲਾ ਜਾਂਦੇ ਆ DC ਨੂੰ, DC ਬਾਹਰ ਰਿਸੀਵ ਕਰਨ ਜਾਂਦਾ ਕਿ ਨਹੀਂ? ਤੁਹਾਡੇ ਸਾਹਮਣੇ ਜਾਂਦਾ। ਇਹ DC ਅੰਦਰ ਬੈਠਾ ਤੇ ਆਪਾਂ, ਮੈਂ ਕਿਹਾ ਯਾਰ ਆਪਣੇ ਕਿਹੜੇ ਖੰਭ ਲੱਥ ਜਾਣੇ, ਨਹੀਂ ਆਉਂਦਾ ਨਾ ਸਹੀ, ਠੀਕ ਹੈ ਕਿ ਨਹੀਂ? ਤੇ ਆਪਾਂ ਤਾਂ ਮੀਟਿੰਗ ਕਰਨ ਆਏ ਆ, ਆਪਣੇ ਇਲਾਕੇ ਦੀਆਂ ਗੱਲਾਂ ਕਰਨ ਵਾਲੇ। ਔਰ ਉੱਥੇ ਇੱਕ ਚੀਜ਼ ਹੋਰ ਸੁਣੋ, ਜਿੰਨੀਆਂ ਗੱਲਾਂ ਕੀਤੀਆਂ ਨਰੇਗਾ ਦੀਆਂ, ਇੱਕ ਅੱਜ ਤੱਕ ਇੰਪਲੀਮੈਂਟ ਕੀਤੀ ਹੈ, ਵਿਦ ਪ੍ਰੂਫ ਦਿੱਤਾ ਤੇ ਨਰੇਗਾ ਦੇ ਵਿੱਚ ਤੁਹਾਡੇ ਮੁਲਾਜ਼ਮ ਸ਼ਰੇਆਮ ਪੈਸੇ ਖਾ ਰਹੇ ਨੇ। DC ਔਰ ਏਡੀਸੀ ਨੇ ਕੋਈ ਐਕਸ਼ਨ ਨਹੀਂ ਲਿਆ। ਉਹ ਹੁਣ ਉੱਥੇ ਮੈਂ ਕੰਪਲੇਂਟ ਕੀਤੀ ਸੀ ਗਵਰਨਮੈਂਟ ਆਫ ਇੰਡੀਆ 'ਚ, ਉਹ ਵੀ ਵਾਪਸ ਆ ਰਹੀ ਹੈ ਕਿ panchayat election ਚੱਲ ਗਈਆਂ। ਉਹ ਵੀ ਹੁਣ ਇੱਕ ਇੱਕ ਪਿੰਡ ਏਡੀਸੀ ਮੰਨਿਆ ਮੀਟਿੰਗ 'ਚ, ਕਹਿੰਦਾ ਰੰਧਾਵਾ ਸਾਹਿਬ ਜਿਹੜੀਆਂ ਤੁਸੀਂ ਕਹੀਆਂ ਨੇ ਇਹਨਾਂ ਦੇ ਵਿੱਚੋਂ ਮੈਂ ਆਪ ਵਿਜ਼ਿਟ ਕੀਤਾ, ਕਿਤੇ ਵੀ ਕੋਈ ਨਰੇਗਾ ਦਾ ਕੰਮ ਨਹੀਂ ਹੋ ਰਿਹਾ ਤੇ ਪੇਮੈਂਟਾਂ ਪੈ ਗਈਆਂ। ਯਾਰ ਜੇ ਏਡੀਸੀ ਕਹੀ ਜਾਂਦਾ ਕੰਮ ਨਹੀਂ ਹੋ ਰਿਹਾ ਤੇ ਪੇਮੈਂਟਾਂ ਪੈ ਗਈਆਂ, ਤੇ ਫਿਰ ਇਹਨਾਂ ਨੇ ਹੋਰ ਕਰਨਾ ਕੀ ਆ? ਕਿਹਨੂੰ ਮੈਂ ਕਿਹਾ ਏਡੀਸੀ ਸਾਹਿਬ, ਕੱਲ੍ਹ ਵੀ ਕਿਹਾ ਵੀ ਏਡੀਸੀ ਸਾਹਿਬ ਤੁਸੀਂ ਕਿਹਾ ਤਾਂ ਹੋਇਆ ਨਹੀਂ ਤੇ ਤੁਸੀਂ ਐਕਸ਼ਨ ਕਿੰਨੇ ਕਰਨਾ? ਤੇ ਇਹ ਜ਼ਰੂਰ ਕਿਹਾ ਕਿ ਜਦੋਂ ਉਹਨੇ ਕਿਹਾ, ਉੱਥੇ ਅਸੀਂ ਕਿਹਾ ਕਿ you are a public servant, ਅਸੀਂ ਪਬਲਿਕ ਰਿਪਰੈਜ਼ੈਂਟੇਟਿਵ ਹਾਂ, ਕਿਸੇ ਦੇ ਬਾਪ ਦਾ ਆਫਿਸ ਨਹੀਂ, ਕਿਸੇ ਪਿਓ ਦਾ ਆਫਿਸ ਨਹੀਂ। ਇਹ ਕਈ DC ਆਉਣਗੇ ਤੇ ਕਈ ਜਾਣਗੇ, ਇਹ DC ਦਾ ਆਫਿਸ ਇਹੀ ਰਹੇਗਾ, ਇਹ ਪਬਲਿਕ ਲਈ ਖੁੱਲਿਆ ਰਹੇਗਾ।
ਇੱਕ ਹੋਰ ਵੀ ਸ਼ਿਕਾਇਤਾਂ ਲਗਾਤਾਰ ਆ ਰਹੀਆਂ ਕਿ ਪੰਚਾਇਤ ਸੈਕਟਰੀ ਜਿਹੜੇ ਨੇ ਉਹ ਦਫ਼ਤਰਾਂ 'ਚ ਨਹੀਂ ਮਿਲ ਰਹੇ, ਤੇ ਫਿਰ ਕਿੱਦਾਂ
ਤੁਸੀਂ ਮੈਨੂੰ ਕੱਲ ਤੁਹਾਡੇ ਮੇਰੇ ਖਿਆਲ ਦੈਨਿਕ ਸਵੇਰਾ ਵਾਲੇ ਵੀ ਹੋਣਗੇ, ਉਹਨਾਂ ਦੇ ਕਿਸੇ ਇੱਕ ਦਾ ਟੈਲੀਫੋਨ ਆਇਆ। ਮੈਂ ਕਿਹਾ ਯਾਰ ਸਾਨੂੰ ਤੁਸੀਂ ਠੰਡੇ ਜਿਹੇ ਕਮਰੇ 'ਚੋਂ, ਏਸੀ ਰੂਮ 'ਚੋਂ ਟੈਲੀਫੋਨ ਕਰ ਦਿੰਦੇ ਹੋ, ਆਪ ਵੀ ਜਾ ਕੇ ਕਿਤੇ ਗਰਮੀ ਵੇਖੋ। ਆ ਜਿਹੜੇ ਤੁਸੀਂ ਤੁਹਾਨੂੰ ਇੰਨਾ ਯਾਰ ਪਸੀਨਾ ਆਇਆ, ਕਿਤੇ ਪੰਚਾਇਤ ਸੈਕਟਰੀਆਂ ਦੇ ਜਾਓ, ਬੀਡੀਓ ਦਫ਼ਤਰ 'ਚ ਪੰਚਾਇਤ ਸੈਕਟਰੀ ਹੈ ਨਹੀਂ। ਤੁਸੀਂ ਕੱਲ ਗੁਰਦਾਸਪੁਰ ਸੀਗੇ, ਤੁਹਾਨੂੰ ਦਿਸਿਆ ਕੋਈ ਉੱਥੇ ਬੀਡੀਓ ਆਫਿਸ ਕੋਈ panchayat ਸੈਕਟਰੀ? panchayat ਸੈਕਟਰੀ ਹੈ ਨਹੀਂ।
ਨਹੀਂ ਹੈਗੇ ਸਰ।
ਅਜਨਾਲਾ ਸਾਹਿਬ ਬੈਠੇ ਨੇ, ਕੱਲ ਹਰਸ਼ਾ ਛੀਨਾ ਦੇ ਵਿੱਚ ਵੀ ਇਹੀ ਹਾਲਾਤ ਨੇ, ਸਾਰੇ ਦੇ ਸਾਰੇ ਉਹਨਾਂ ਨੂੰ ਬੰਦੀ
ਤੁਹਾਡੇ ਕੋਲ ਹੀ ਬੈਠੇ ਨੇ ਕੱਲ ਗਏ ਸਾਰੇ।
ਉਹ ਸਾਡੇ ਨਾਲੋਂ ਤੇ ਤੁਹਾਨੂੰ ਜ਼ਿਆਦਾ ਪਤਾ
ਬਣਾਇਆ ਹੋਇਆ ਹੈ, ਜਿੰਨੇ ਵੀ ਸੈਕਟਰੀ।
ਪਰ ਸਰ, ਇਲੈਕਸ਼ਨ ਕਿੱਦਾਂ ਹੋਏਗੀ?
ਕਿ ਨਹੀਂ ਇਲੈਕਸ਼ਨ ਕਿੱਥੇ ਹੋ ਰਹੀ ਆ ਯਾਰ, ਇਹ ਬਦਲਾਵ ਆ।
ਮੇਰਾ ਸਵਾਲ ਇਹ ਹੈ।
ਰੰਧਾਵਾ ਸਾਹਿਬ, ਤੁਸੀਂ ਸਰਪੰਚੀ ਤੋਂ ਲੈ ਕੇ ਬਹੁਤ ਵੱਡਾ ਲੈਵਲ ਦੇਖਿਆ।
ਮੈਂ ਸਰਪੰਚ ਨਹੀਂ ਲੜਿਆ।
ਮਤਲਬ ਨਹੀਂ, ਸਰਪੰਚੀ ਦੇਖੀ ਹੈ ਨਾ, ਮਤਲਬ ਸਰਪੰਚ ਲੜਾਈ ਹੈ।
ਮੈਂ ਇਹ ਜ਼ਰੂਰ, ਇੱਕ ਮਿੰਟ ਸੁਣ ਲਓ। ਮੇਰੇ ਫਾਦਰ ਜਦੋਂ ਪਹਿਲੀ ਸਰਪੰਚ ਮੇਰੇ ਖਿਆਲ 1957 ਚ ਬਣੀ ਸੀ, ਮੇਰੇ ਫਾਦਰ ਸਭ ਤੋਂ ਛੋਟੇ ਉਮਰ ਦੇ ਸਰਪੰਚ ਬਣੇ। ਉਸ ਵੇਲੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਪੰਜਾਬ ਦੇ ਡਿਵੈਲਪਮੈਂਟ ਮਿਨਿਸਟਰ ਸੀ। ਉਹ ਉਹਨਾਂ ਨੂੰ, ਮੇਰੇ ਫਾਦਰ ਨੂੰ ਉੱਥੇ ਸਨਮਾਨਿਤ ਕਰਨਾ ਕਿ ਸਭ ਤੋਂ ਛੋਟੀ ਉਮਰ ਦਾ ਸਰਪੰਚ ਬਣਿਆ। ਮੇਰੇ ਪਿੰਡ ਦੇ ਵਿੱਚ ਇੱਕ ਹਾਈ ਸਕੂਲ ਦੇ ਕੇ ਗਏ, ਪਿੰਡ ਦੇ ਵਿੱਚ ਸੜਕ ਨਹੀਂ ਸੀ, ਸ਼ਿਕਾਰ ਮਾਛੀਆ ਟੂ ਧਾਰੋ ਵਾਲੀ ਸੜਕ ਦਿੱਤੀ ਗਈ। ਸਾਡੇ ਪਿੰਡ 'ਚ ਬਿਜਲੀ ਦਾ ਕਨੈਕਸ਼ਨ ਨਹੀਂ ਸੀ, ਬਿਜਲੀ ਟਿਊਬਵੈੱਲਾਂ ਦੇ ਕਨੈਕਸ਼ਨ ਦੇ ਕੇ ਗਏ। ਆਹ ਤੇ ਹੁੰਦੀ ਆ ਚੀਫ ਮਿਨਿਸਟਰੀ, ਇਹ ਨਹੀਂ ਹੁੰਦੀ ਕਿ ਲੁੱਟ ਕੇ ਲੈ ਜਾਓ ਤੇ ਕਹੋ ਕਿ ਹਮ ਬਦਲਾਵ ਲੈ ਕਰ ਆਏ ਹੈਂ।
randhawa ਸਾਹਿਬ, ਇਸ ਤੋਂ ਬਾਅਦ ਜੇ ਅਜੇ ਤੁਹਾਡੀ ਬਾਈ ਇਲੈਕਸ਼ਨ ਪਈ ਹੈ ਜੀ, ਇਹ ਜਦੋਂ ਇਹਦੇ ਵਿੱਚ ਨਹੀਂ
ਬਾਈ ਇਲੈਕਸ਼ਨ ਯਾਰ ਭਈਆ ਕਰਾਂਗੇ। ਉੱਥੇ ਹੋਰ ਸੁਣ ਲਓ, DC ਨੂੰ ਮੈਂ ਕੱਲ ਕਿਹਾ, ਮੈਂ ਕਿਹਾ ਉਹਦੀ ਕਿਤੇ ਕਢਾਇਓ ਜਿਹੜੀ ਇਹਦੀ ਫਰਸਟ ਇੰਟਰਵਿਊ ਆ DC ਦੀ। ਉੱਥੇ ਉਹਨੇ ਕਿਹਾ, ਕਹਿੰਦਾ ਮੇਰੀ ਡਿਊਟੀ ਲੱਗੀ ਆ ਬਾਈ ਇਲੈਕਸ਼ਨ ਕਰਨ ਦੀ, ਜਿਮਨੀ ਚੋਣ। ਇਹ ਤੁਸੀਂ 3 ਵਜੇ ਨਾ ਅਨਾਉਂਸ ਹੋਣ ਦਿਓ। ਉਹੋ ਹੀ ਮੈਂ ਜਿਹੜੀ ਇਹਨੇ ਇੰਟਰਵਿਊ ਦਿੱਤੀ ਆ ਨਾ ਜਿਮਨੀ ਚੋਣ ਦੀ, ਤੇ ਜਿਮਨੀ ਚੋਣ ਤੇ ਫਿਰ ਮੈਂ ਇਲੈਕਸ਼ਨ ਕਮਿਸ਼ਨ ਨੂੰ ਇਹਦੀ ਲਿਖ ਕੇ ਜਿਮਨੀ ਤੇ ਆਪਾਂ ਲਿਖਾਂਗੇ।
ਰੰਧਾਵਾ ਸਾਹਿਬ, ਜਿਹੜੀ ਸ਼ਿਕਾਇਤ ਕੀਤੀ ਤੁਸੀਂ DC ਦੀ, ਇਹ ਕੀ ਟੌਪਿਕ ਇਹਦਾ, ਜਿਵੇਂ ਸਿਆਸੀ ਦਾ ਜਾਂ ਹੋਰ ਕੁਝ?
ਨਹੀਂ, ਇਹਦਾ ਪੂਰਾ ਲਿਖਿਆ ਕਿ ਇਹਨੇ ਮੈਂਬਰ ਪਾਰਲੀਮੈਂਟ ਦੀ ਤੋਹੀਨ ਕੀਤੀ ਆ, ਉਹਨੇ ਡਿਸਗ੍ਰੇਸ ਦਿਖਾਈ ਆ ਔਰ ਮੈਂਬਰ ਪਾਰਲੀਮੈਂਟ ਨੂੰ ਕਿਹਾ ਜਾਓ ਜੀ।
ਠੀਕ ਹੈ ਜੀ।
ਕਿਉਂਕਿ ਚਾਰ ਵਾਰ
ਔਰ ਇਹਦੇ 'ਚ ਇਹ ਵੀ ਲਿਖਿਆ, ਇਹਦੇ 'ਚ ਇਹ ਵੀ ਲਿਖਿਆ ਕਿ ਜਿਸ ਦਿਨ ਦਿਸ਼ਾ ਕਮੇਟੀ ਦੀ ਮੈਂ ਮੀਟਿੰਗ 'ਚ ਗਿਆ, ਇਹ ਬੰਦਾ ਮੈਨੂੰ ਰਿਸੀਵ ਕਰਨ ਨਹੀਂ ਆਇਆ, ਉਹਨੂੰ ਮੈਂ ਇਗਨੋਰ ਕਰ ਦਿੱਤਾ ਹੈ।
ਪਰ ਜੋ ਅੱਜ ਮਾਹੌਲ
ਪਰ ਮੈਂ ਅੱਜ ਦੱਸ ਰਿਹਾ ਕਿ ਦਿਸ਼ਾ ਕਮੇਟੀ ਜੇ ਰਿਸੀਵ ਕਰਨ ਵੀ ਨਹੀਂ ਆਇਆ ਔਰ ਸੀ ਆਫ ਕਰਨ ਵੀ ਨਹੀਂ ਆਇਆ, ਇਹਦੇ ਤੇ ਸਟ੍ਰਿਕਟ ਐਕਸ਼ਨ ਲਿਆ ਜਾਏ। ਔਰ ਇਹ ਸਪੀਕਰ ਸਾਹਿਬ ਨੂੰ ਮੈਂ ਆਪ ਜਾ ਕੇ ਬਾਈ ਹੈਂਡ ਇਹ ਆਪਣੀ ਕੰਪਲੇਂਟ ਦੇਵਾਂਗਾ। ਇੱਕ ਜਿਹੜੀ ਆਲਰੇਡੀ ਕੱਲ੍ਹ ਭੇਜ ਤੇ ਦੁਬਾਰਾ ਸਿਗਨੇਚਰ ਕਰਕੇ ਉਹਨਾਂ ਨੂੰ ਸਬਮਿਟ ਕਰਾਂਗੇ।
ਜੇ ਦੇਖਿਆ ਰੰਧਾਵਾ
ਤੇ ਦੂਸਰੀ ਚੀਜ਼ ਪੰਜਾਬ ਦੇ ਹਾਲਾਤ ਦੇ ਉੱਤੇ ਮੈਂ ਆਪਣੇ ਪ੍ਰਧਾਨ ਨੂੰ ਵੀ ਅਪੀਲ ਕਰੂੰਗਾ, ਸਰਦਾਰ ਅਮਰਿੰਦਰ ਰਾਜੇ ਵੜਿੰਗ ਨੂੰ, ਕਿ ਆਪਾਂ ਇਕੱਠੇ ਹੋ ਕੇ ਹੋਮ ਮਿਨਿਸਟਰ ਸਾਹਿਬ ਕੋਲੋਂ ਟਾਈਮ ਲਈਏ।
ਮਾਹੌਲ
ਜੋ ਪੰਜਾਬ ਦੇ ਹਾਲਾਤ ਨੇ, ਜਿਸ ਤਰੀਕੇ ਨਾਲ ਗੈਂਗਿਜ਼ਮ ਵੱਧ ਰਿਹਾ, ਜਿਵੇਂ ਗੈਂਗਸਟਰ ਵੱਧ ਰਹੇ ਨੇ, ਜਿਵੇਂ ਪਾਕਿਸਤਾਨ ਤੋਂ ਅਸਲਾ ਆ ਰਿਹਾ, ਜਿਸ ਤਰ੍ਹਾਂ ਚਿੱਟਾ ਹੋਮ ਡਿਲੀਵਰੀ ਸ਼ੁਰੂ ਹੋ ਗਈ ਆ, ਜਿਸ ਤਰੀਕੇ ਦੇ ਨਾਲ ਅਸਲਾ ਆ ਗਿਆ, ਇਹਦੇ 'ਚ ਸਾਨੂੰ ਧਿਆਨ ਦੇਣਾ ਪਏਗਾ। 50 ਕਿਲੋਮੀਟਰ ਤੱਕ ਗਵਰਨਮੈਂਟ ਆਫ ਇੰਡੀਆ ਕਹਿੰਦੀ ਆ ਕਿ BSF ਦਾ ਕੰਟਰੋਲ ਆ, ਤੇ ਫਿਰ ਕਿਉਂ ਨਹੀਂ ਗਵਰਨਮੈਂਟ ਆਫ ਇੰਡੀਆ ਕਰ ਰਹੀ? ਜਾਂ ਤੇ ਉੱਠ ਕੇ ਚਲੀ ਜਾਏ ਪਹਿਲੇ ਵਾਂਗੂ, ਤੇ ਜਾਂ ਫਿਰ ਪੰਜਾਬ ਪੁਲਿਸ ਦੇ ਨਾਲ ਇਹ ਸਹਿਯੋਗ ਕਰਕੇ ਤੇ ਇਹਨਾਂ ਨੂੰ ਗੁੰਡਿਆਂ ਨੂੰ ਨੱਥ ਪਾਵੇ।
ਪਰ